ਦੋਸਤੋ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਨਵੀਂ ਵੀਡੀਓ ਦੇ ਵਿੱਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਸੱਚੀ ਘਟਨਾ ਲੈ ਕੇ, ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ। ਅੱਜ ਦੀ ਜਿਹੜੀ ਇਹ ਸੱਚੀ ਘਟਨਾ ਸੰਬੰਧ ਰੱਖਦੀ ਆ ਜੀ ਰਾਏਬਰੇਲੀ ਯੂਪੀ ਦੇ ਨਾਲ। ਰਾਏਬਰੇਲੀ ਦੇ ਵਿੱਚ ਇੱਕ ਪਿੰਡ ਆ ਜੀ ਬੂਰਪੁਰ, ਉੱਥੇ ਦੀ ਇਹ ਘਟਨਾ ਵਾ ਤੇ ਇਹ ਵਾਪਰੀ ਜੀ ਉੱਨੀ ਜੁਲਾਈ ਦੋ ਹਜ਼ਾਰ ਚੌਦਾਂ ਨੂੰ। ਬੱਤਰੋ ਖਾਨ ਜਿਹੜਾ ਘਰ ਦਾ ਮੁਖੀ ਆ, ਉਹਦਾ ਪਰਿਵਾਰ, ਉਹਦੇ ਪਰਿਵਾਰ ਦੀ ਇਹ ਕਹਾਣੀ ਆ। ਬੱਤਰੋ ਖਾਨ ਦੀ ਘਰਵਾਲੀ ਤੇ ਇੱਕ ਇਹਨਾਂ ਦਾ ਬੇਟਾ ਵਸੀਮ ਖਾਨ, ਇਹਨਾਂ ਦਾ ਪਰਿਵਾਰ ਸੀ। ਬਹੁਤ ਕਹਿ ਲਓ ਖੁਸ਼ਹਾਲ ਪਰਿਵਾਰ ਸੀ, ਭਾਵੇਂ ਕਮਾਈ ਘੱਟ ਸੀ ਪਰਿਵਾਰ ਨੂੰ ਪਰ ਠੀਕ ਰਹਿ ਰਹੇ ਸੀ। ਪਰ ਬੱਤਰੋ ਖਾਨ ਨੂੰ ਦਾਰੂ ਪੀਣ ਦੀ ਬਹੁਤ ਆਦਤ ਸੀ, ਉਹਨੂੰ ਲੱਤ ਲੱਗੀ ਹੋਈ ਸੀ ਸ਼ਰਾਬ ਪੀਣ ਦੀ, ਤੇ ਜਿੰਨੇ ਪੈਸੇ ਉਹ ਕਮਾਉਂਦਾ ਸੀ, ਆਟੋ ਚਲਾਉਣ ਦਾ ਉਹ ਕੰਮ ਕਰਦਾ ਸੀ, ਆਪਣੀ ਅੱਧੀ ਤੋਂ ਜ਼ਿਆਦਾ ਕਮਾਈ ਉਹ ਸਿਰਫ ਦਾਰੂ ਦੇ ਉੱਤੇ ਉਜਾੜ ਦਿੰਦਾ ਸੀ। ਤੇ ਜਿਹੜਾ ਇਹਨਾਂ ਦਾ ਬੇਟਾ ਵਸੀਮ ਖਾਨ, ਉਹ ਇੱਕ ਗੈਸ ਏਜੰਸੀ ਰਾਏਬਰੇਲੀ ਦੇ ਵਿੱਚ ਉੱਥੇ ਨੌਕਰੀ ਕਰਦਾ ਸੀ। ਉਹਨੂੰ ਜਿੰਨੀ ਕੁ ਤਨਖਾਹ ਮਿਲਦੀ ਸੀਗੀ ਉਹ ਆ ਕੇ ਆਪਣੀ ਮਾਂ ਨੂੰ ਫੜਾ ਦਿੰਦਾ ਸੀ। ਜਿੱਦਾਂ ਕਿੱਦਾਂ ਕਰਕੇ ਆਪਣੀ ਜ਼ਿੰਦਗੀ ਆ ਇਹ ਗੁਜ਼ਾਰ ਰਹੇ ਸੀ। ਤੇ ਹੁਣ ਵਸੀਮ ਖਾਨ ਆ ਜਿਹੜਾ ਉਹ ਜਵਾਨ ਹੋ ਰਿਹਾ ਸੀ। ਇਹਦੇ ਪਰਿਵਾਰ ਨੂੰ, ਇਹਦੇ ਮਾਂ-ਬਾਪ ਨੂੰ ਹੁਣ ਇਹ ਫਿਕਰ ਹੋ ਰਿਹਾ ਸੀ ਕਿ ਇਹਦਾ ਵਿਆਹ ਕਰ ਦਿੱਤਾ ਜਾਵੇ। ਕੱਲੋ ਕੱਲਾ ਮੁੰਡਾ ਵਾ, ਨਾ ਕੋਈ ਭੈਣ ਸੀ ਨਾ ਕੋਈ ਭਰਾ ਸੀ। ਤਾਂ ਜਦੋਂ ਇਹ ਕੁੜੀ ਲੱਭਣ ਦੀ ਕੋਸ਼ਿਸ਼ ਕਰ ਰਹੇ ਸੀ, ਇੱਕ ਰਿਸ਼ਤੇਦਾਰ ਹੀ ਇਹਨਾਂ ਦਾ ਆ ਕੇ ਇੱਕ ਪਰਿਵਾਰ ਬਾਰੇ ਦੱਸਦਾ ਵੀ ਨਾਲ ਹੀ ਇੱਕ ਪਿੰਡ ਆ ਜੀ ਉੱਚਾ ਗਾਉਂ, ਉੱਥੇ ਦੀ ਇੱਕ ਕੁੜੀ, ਇੱਕ ਪਰਿਵਾਰ ਬਹੁਤ ਵਧੀਆ ਵਾ, ਭਾਵੇਂ ਉਹ ਇੱਕ ਗਰੀਬ ਪਰਿਵਾਰ ਆ ਪਰ ਕੁੜੀ ਬਹੁਤ ਲਾਇਕ ਆ, ਉਹ ਵਸੀਮ ਖਾਨ ਦੇ ਲਈ ਬਿਲਕੁਲ ਠੀਕ ਰਹੂਗੀ ਕੁੜੀ। ਤਾਂ ਜਿਹੜੇ ਬੱਤਰੋ ਖਾਨ ਤੇ ਵਸੀਮ ਖਾਨ ਇੱਕ ਦਿਨ ਫਿਕਸ ਕਰਦੇ ਨੇ ਕਿ ਉੱਦਣ ਜਾ ਕੇ ਇਹ ਕੁੜੀ ਵਾਲਿਆਂ ਦੇ ਪਰਿਵਾਰ ਨੂੰ ਤੇ ਕੁੜੀ ਨੂੰ ਦੇਖ ਕੇ ਆਉਣਗੇ। ਫਿਕਸ ਕੀਤੇ ਹੋਏ ਦਿਨ ਦੇ ਉੱਤੇ ਇਹ ਕੁੜੀ ਨੂੰ ਦੇਖਣ ਦੇ ਲਈ ਪਹੁੰਚਦੇ ਨੇ। ਕੁੜੀ ਦਾ ਨਾਮ ਹੈ ਜੀ ਸ਼ਬਨਮ। ਤੇ ਜਦੋਂ ਉਹ ਉੱਥੇ ਪਹੁੰਚਦੇ ਨੇ, ਵਸੀਮ ਖਾਨ ਸ਼ਬਨਮ ਨੂੰ ਦੇਖਦਾ ਹੀ ਰਹਿ ਜਾਂਦਾ। ਭਾਵੇਂ ਉਹਨਾਂ ਦਾ ਘਰ ਛੋਟਾ ਸੀ ਪਰ ਕੁੜੀ ਬਹੁਤ ਹੀ ਸੋਹਣੀ ਸੀ, ਸ਼ਬਨਮ ਰੱਜ ਕੇ ਸੁਨੱਖੀ ਸੀ। ਤੇ ਵਸੀਮ ਖਾਨ ਨੇ ਫੈਸਲਾ ਕਰ ਲੈਂਦਾ ਕਿ ਜੇ ਵਿਆਹ ਕਰਾਊਗਾ ਤਾਂ ਇਸੇ ਕੁੜੀ ਦੇ ਨਾਲ ਕਰਾਊਗਾ। ਉਹਨਾਂ ਨੂੰ ਵੀ ਕੁੜੀ ਚੰਗੀ ਲੱਗਦੀ ਹੈ, ਬੱਤਰੋ ਖਾਨ ਤੇ ਪਰਿਵਾਰ ਵੀ ਹਾਮੀ ਭਰ ਦਿੰਦਾ ਕਿ ਹਾਂ ਠੀਕ ਹੈ ਜੀ, ਸਾਨੂੰ ਵਿਆਹ ਮਨਜ਼ੂਰ ਆ। ਵਿਆਹ ਦੀ ਡੇਟ ਫਿਕਸ ਕਰ ਦਿੱਤੀ ਜਾਂਦੀ ਆ ਤੇ ਤਿੰਨ ਮਹੀਨੇ ਬਾਅਦ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਵਾ। ਵਿਆਹ ਭਾਵੇਂ ਧੂਮ-ਧਾਮ ਦੇ ਨਾਲ ਨਹੀਂ ਹੋਇਆ ਸੀ ਪਰ ਜਿੱਦਾਂ ਵੀ ਉਹਨਾਂ ਨੇ ਆਪਣਾ ਪਰਿਵਾਰ ਵਸਾ ਲਿਆ ਸੀਗਾ। ਹੁਣ ਜੀ ਖੁਸ਼ੀ-ਖੁਸ਼ੀ ਰਹਿਣ ਲੱਗਦੇ ਨੇ ਵਸੀਮ ਖਾਨ ਤੇ ਸ਼ਬਨਮ, ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ, ਬੜੇ ਤੀਆਂ ਦੇ ਵਾਂਗੂ ਇਹਨਾਂ ਦੇ ਦਿਨ ਲੰਘ ਰਹੇ ਸੀਗੇ। ਕੁਝ ਮਹੀਨੇ ਬੀਤਦੇ ਨੇ, ਫਿਰ ਸਾਲ ਬੀਤਿਆ, ਡੇਢ ਸਾਲ ਬੀਤਿਆ, ਦੋ ਸਾਲ ਇਹਨਾਂ ਦੇ ਵਿਆਹ ਨੂੰ ਹੋ ਜਾਂਦੇ ਆ। ਪਰ ਇੱਕ ਚਿੰਤਾ ਦਾ ਵਿਸ਼ਾ ਜਿਹੜਾ ਸੀਗਾ ਇਸ ਪਰਿਵਾਰ ਦੇ ਵਿੱਚ ਕਿ ਦੋ ਸਾਲਾਂ 'ਚ ਵਸੀਮ ਖਾਨ ਤੇ ਸ਼ਬਨਮ ਦੇ ਘਰ ਬੱਚਾ ਪੈਦਾ ਨਹੀਂ ਸੀ ਹੋਇਆ। ਜਿਹੜੀ ਵਸੀਮ ਖਾਨ ਦੀ ਮਾਂ ਤੇ ਸ਼ਬਨਮ ਦੀ ਸੱਸ ਬਹੁਤ ਜ਼ਿਆਦਾ ਟੈਨਸ਼ਨ ਇਸ ਗੱਲ ਨੂੰ ਲੈ ਕੇ ਉਹ ਲੈਂਦੀ ਸੀ ਕਿ ਬੱਚਾ ਕਿਉਂ ਨਹੀਂ ਹੋ ਰਿਹਾ। ਹੌਲੀ ਹੌਲੀ ਇਸ ਗੱਲ ਨੂੰ ਲੈ ਕੇ ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਜਾਂਦਾ ਵਾ ਵੀ ਬਹੁਤ ਜ਼ਿਆਦਾ ਤਾਨੇ ਮਿਹਣੇ ਆ ਸੱਸ ਵੱਲੋਂ ਸ਼ਬਨਮ ਨੂੰ ਮਾਰੇ ਜਾਂਦੇ ਆ, ਜੋ ਆਪਣਾ ਇੰਡੀਅਨ ਕਲਚਰ ਆ, ਇੱਦਾਂ ਕਈ ਘਰਾਂ ਦੀ ਕਹਾਣੀ ਇਹ ਹੋ ਸਕਦੀ ਆ। ਉਹਨੂੰ ਬਾਂਝ ਤੱਕ ਕਿਹਾ ਜਾਂਦਾ ਵਾ ਵੀ ਤੂੰ ਸਾਨੂੰ ਬੱਚਾ ਨਹੀਂ ਦੇ ਸਕਦੀ ਤੇ ਸਾਡੀ ਜਿਹੜੀ ਵੰਸ਼ ਆ ਉਹ ਅੱਗੇ ਕਿੱਦਾਂ ਵਧੂਗੀ, ਇਹ ਸਾਰਾ ਕੁਝ ਕਿਵੇਂ ਚੱਲੂਗਾ।
ਰੋਜ਼ ਦਾ ਇਹ ਕੰਮ ਹੋ ਗਿਆ ਸੀ, ਰੋਜ਼ ਇਸ ਗੱਲ ਨੂੰ ਲੈ ਕੇ ਕਲੇਸ਼ ਹੁੰਦਾ ਸੀਗਾ, ਪਰ ਕਿਤੇ ਨਾ ਕਿਤੇ ਨੁਕਸ ਵਸੀਮ ਖਾਨ ਦਾ ਸੀ। ਇੱਕ ਗੁਆਂਢਣ ਇੱਕ ਦਿਨ ਇਹਨਾਂ ਦੇ ਘਰ ਆਉਂਦੀ ਆ, ਇਹਨਾਂ ਨੂੰ ਕਿਸੇ ਬਾਬੇ ਬਾਰੇ ਦੱਸਦੀ ਆ ਕਿ ਫਲਾਣਾ ਬਾਬਾ ਵਾ, ਉਹ ਝਾੜਾ ਕਰਦਾ ਵਾ, ਜੇ ਤੁਸੀਂ ਉੱਥੇ ਜਾਓਗੇ ਝਾੜਾ ਕਰਾ ਲਓਗੇ ਤਾਂ ਵੱਡੇ ਵੱਡਿਆਂ ਦੇ ਬੱਚੇ ਹੋ ਜਾਂਦੇ ਆ, ਤੁਹਾਨੂੰ ਵੀ ਉੱਥੋਂ ਜਿਹੜਾ ਔਲਾਦ ਦਾ ਸੁੱਖ ਪ੍ਰਾਪਤ ਹੋ ਸਕਦਾ ਵਾ। ਸੱਸ ਬਹੁਤ ਖੁਸ਼ ਹੁੰਦੀ ਆ ਤੇ ਉਹ ਅਗਲੇ ਦਿਨ ਹੀ ਉਸ ਬਾਬੇ ਦੇ ਕੋਲ ਜਾਣ ਦਾ ਫੈਸਲਾ ਕਰਦੀ ਆ ਸ਼ਬਨਮ ਤੇ ਵਸੀਮ ਖਾਨ ਨੂੰ ਲੈ ਕੇ। ਤਾਂ ਅਗਲੇ ਦਿਨ ਇਹ ਤਿੰਨੋਂ ਜਣੇ ਉਸ ਬਾਬੇ ਦੇ ਕੋਲ ਪਹੁੰਚਦੇ ਆ, ਉਹ ਝਾੜਾ ਕਰਦਾ, ਬਹੁਤ ਖੁਸ਼ੀ-ਖੁਸ਼ੀ ਸੱਸ ਇਹਨਾਂ ਨੂੰ ਲੈ ਕੇ ਘਰ ਆਉਂਦੀ ਆ ਹੁਣ ਕਿ ਸ਼ਾਇਦ ਹੁਣ ਰੱਬ ਸਾਡੀ ਸੁਣ ਲੂਗਾ, ਸਾਡੇ ਵੀ ਘਰ ਔਲਾਦ ਆ ਜੂਗੀ, ਸਾਡਾ ਵੰਸ਼ ਅੱਗੇ ਤੁਰੂਗਾ। ਇਸੇ ਉਮੀਦ ਦੇ ਨਾਲ ਉਹ ਰਹਿ ਰਹੀ ਸੀ। ਕਾਫੀ ਮਹੀਨੇ ਫੇਰ ਬੀਤ ਜਾਂਦੇ ਆ ਜੀ ਤੇ ਇਹਨਾਂ ਦੇ ਘਰ ਬੱਚੇ ਦਾ ਜਨਮ ਨਹੀਂ ਹੁੰਦਾ ਤੇ ਫੇਰ ਉਹੀ ਕਲੇਸ਼, ਫੇਰ ਉਹੀ ਤਾਨੇ ਸ਼ਬਨਮ ਨੂੰ ਸੁਣਨੇ ਪੈਂਦੇ ਆ ਜੀ। ਚਲੋ ਜੀ, ਫੇਰ ਵੀ ਦਿਨ ਬੀਤ ਰਹੇ ਸੀ ਤਾਂ ਇੱਕ ਵਾਰੀ ਜਿਹੜਾ ਵਸੀਮ ਖਾਨ ਆ ਉਹਨੂੰ ਉਹਦਾ ਬਾਊ ਜਿਹੜਾ ਕੋਲ ਬੁਲਾਉਂਦਾ, ਜਾਣੀ ਕਿ ਜਿੱਥੇ ਉਹ ਕੰਮ ਕਰਦਾ ਸੀ ਉਹਦਾ ਮਾਲਕ ਜਿਹੜਾ ਕੋਲ ਬੁਲਾਉਂਦਾ ਤੇ ਇਹਦੇ ਕੰਮ ਤੋਂ ਕਾਫੀ ਖੁਸ਼ ਸੀਗਾ ਉਹ। ਇਹਨੂੰ ਇੱਕ ਗੱਲ ਕਹਿੰਦਾ ਕਿ ਮੈਂ ਤੇਰੀ ਤਨਖਾਹ 'ਚ ਵਾਧਾ ਕਰ ਰਿਹਾ ਵਾਂ ਤੇ ਤੈਨੂੰ ਮੇਰੀ ਲਖਨਊ ਵਾਲੀ ਜਿਹੜੀ ਬ੍ਰਾਂਚ ਆ ਉੱਥੇ ਜਾ ਕੇ ਰਹਿਣਾ ਪਊਗਾ ਕੁਝ ਦੇਰ ਦੇ ਲਈ। ਉਹ ਜਿਹੜੀ ਬ੍ਰਾਂਚ ਆ ਉੱਥੇ ਕੰਮ ਠੀਕ ਨਹੀਂ ਹੋ ਰਿਹਾ ਤੇ ਥੋੜ੍ਹਾ ਜਿਹਾ ਤੂੰ ਉੱਥੇ ਸੁਧਾਰ ਕਰ, ਉੱਥੇ ਜਾ ਕੇ ਰਹਿ ਤੇ ਮੈਂ ਤੈਨੂੰ ਜਿਹੜਾ ਖਾਣ ਪੀਣ ਦਾ ਪ੍ਰਬੰਧ ਵੀ ਕਰਕੇ ਦਊਂਗਾ, ਤੇਰੇ ਰਹਿਣ ਦਾ ਵੀ ਪ੍ਰਬੰਧ ਮੈਂ ਕਰਕੇ ਦਊਂਗਾ। ਅੱਗੇ ਉਹ ਵਸੀਮ ਖਾਨ ਕਹਿੰਦਾ ਕਿ ਮੈਂ ਇੱਦਾਂ ਇਹ ਫੈਸਲਾ ਨਹੀਂ ਇਕੱਲਾ ਲੈ ਸਕਦਾ, ਵੀ ਮੈਂ ਆਪਣੇ ਪਰਿਵਾਰ ਦੇ ਨਾਲ ਗੱਲ ਕਰੂੰਗਾ ਕਿ ਉਹ ਮੈਨੂੰ ਲਖਨਊ ਭੇਜਣਗੇ ਜਾਂ ਨਹੀਂ, ਤਾਂ ਮੈਂ ਤੁਹਾਨੂੰ ਆ ਕੇ ਇਹ ਦੱਸੂੰਗਾ। ਘਰ ਆ ਕੇ ਗੱਲ ਕਰਦਾ, ਉਹਨਾਂ ਨੂੰ ਦੱਸਦਾ ਕਿ ਮੇਰਾ ਜਿਹੜਾ ਮਾਲਕ ਆ ਮੈਂ ਮੇਰੀ ਤਨਖਾਹ ਵੀ ਵਧਾ ਰਿਹਾ ਵਾ, ਮੈਨੂੰ ਲਖਨਊ ਭੇਜ ਰਿਹਾ ਵਾ ਤੇ ਖਾਣ ਪੀਣ ਦਾ ਵੀ ਖਰਚਾ ਉਹੀ ਕਰੂਗਾ ਮੇਰਾ ਤੇ ਰਹਿਣ ਦਾ ਵੀ ਖਰਚਾ ਉਹੀ ਕਰੂਗਾ। ਤਾਂ ਪਹਿਲਾਂ ਘਰ ਵਾਲੇ ਸੋਚਦੇ ਆ, ਪਰ ਉਹਦੀ ਮਾਂ ਤੇ ਜਿਹੜੇ ਪਿਓ ਇਹ ਦੋਨੋਂ ਹਾਮੀ ਭਰ ਦਿੰਦੇ ਨੇ ਕਿ ਇਹਦੀ ਤਨਖਾਹ ਵਧ ਰਹੀ ਆ। ਇਹ ਸੁਣ ਕੇ ਉਹ ਬਿਲਕੁਲ ਨਹੀਂ ਰੋਕਦੇ ਕਿ ਉਹ ਲਖਨਊ ਨਾ ਜਾਵੇ ਤੇ ਉਹਨਾਂ ਨੂੰ ਇਜਾਜ਼ਤ ਦੇ ਦਿੰਦੇ ਆ। ਵਸੀਮ ਖਾਨ ਨੂੰ ਉਹ ਕਹਿ ਦਿੰਦੇ ਨੇ ਕਿ ਤੂੰ ਲਖਨਊ ਜਾ ਕੇ ਕੰਮ ਕਰ। ਚਲੋ ਜੀ, ਜਿਹੜਾ ਵਸੀਮ ਖਾਨ ਆ ਲਖਨਊ ਦੇ ਵਿੱਚ ਸ਼ਿਫਟ ਹੋ ਜਾਂਦਾ। ਹੁਣ ਸ਼ਬਨਮ ਬਹੁਤ ਉਦਾਸ ਸੀ ਕਿਉਂਕਿ ਲਖਨਊ ਤੋਂ ਜਿਹੜਾ ਵਸੀਮ ਖਾਨ ਆ ਹੁਣ ਮਹੀਨੇ 'ਚ ਸਿਰਫ ਇੱਕ ਵਾਰੀ ਕਦੇ ਗੇੜਾ ਮਾਰਦਾ ਸੀ, ਇੱਕ ਵਾਰੀ ਘਰ ਆ ਕੇ ਰਹਿੰਦਾ ਸੀ। ਸ਼ਬਨਮ ਫੋਨ 'ਤੇ ਵੀ ਗੱਲ ਕਰਦੀ ਸੀ ਤਾਂ ਕਹਿੰਦੀ ਸੀ ਵੀ ਮੈਨੂੰ ਆਪਣੇ ਨਾਲ ਲੈ ਜਾਓ, ਮੇਰਾ ਇੱਥੇ ਦਿਲ ਨਹੀਂ ਲੱਗਦਾ। ਪਰ ਵਸੀਮ ਖਾਨ ਇਹ ਕਹਿੰਦਾ ਸੀ ਕਿ ਜੇ ਤੂੰ ਇੱਥੇ ਆ ਗਈ ਤਾਂ ਫਿਰ ਮੇਰੇ ਮਾਂ-ਬਾਪ ਦੀ ਸੇਵਾ ਕੌਣ ਕਰੂਗਾ, ਉਹਨਾਂ ਦਾ ਖਿਆਲ ਕੌਣ ਰੱਖੂਗਾ, ਉਹ ਵੀ ਜਿਹੜਾ ਜ਼ਰੂਰੀ ਆ। ਤੇ ਉਹਨੂੰ ਸਮਝਾਉਂਦਾ ਵਾ, ਉਹਨੂੰ ਹੌਸਲਾ ਦਿੰਦਾ ਵਾ ਕਿ ਇੱਕ ਸਾਲ ਦੀ ਗੱਲ ਆ, ਇੱਕ ਸਾਲ ਦੇ ਵਿੱਚ ਜਦੋਂ ਇਹ ਕੰਪਨੀ ਸੈੱਟ ਹੋ ਗਈ ਮੈਂ ਵਾਪਸ ਫੇਰ ਰਾਏਬਰੇਲੀ ਦੇ ਵਿੱਚ ਹੀ ਆ ਕੇ ਨੌਕਰੀ ਕਰਨ ਲੱਗ ਜਾਊਂਗਾ। ਸ਼ਬਨਮ ਕੌੜਾ ਘੁੱਟ ਭਰ ਲੈਂਦੀ ਆ। ਇੱਕ ਦਿਨ ਜੀ ਇਹਨਾਂ ਦੇ ਘਰੇ ਬਹੁਤ ਕਲੇਸ਼ ਹੋ ਰਿਹਾ ਸੀ, ਉਹੀ ਗੱਲਾਂ ਨੂੰ ਲੈ ਕੇ ਕਿ ਬੱਚਾ ਪੈਦਾ ਕਿਉਂ ਨਹੀਂ ਹੋ ਰਿਹਾ, ਤੂੰ ਬਾਂਝ ਆ, ਬਹੁਤ ਸੱਸ ਇਹਨੂੰ ਤਾਨੇ ਮਾਰ ਰਹੀ ਸੀ। ਇਹੀ ਕਲੇਸ਼ ਦੇ ਦੌਰਾਨ ਜਿਹੜਾ ਬਤਰੋ ਖਾਨ ਆ ਉਹ ਘਰ ਆਉਂਦਾ ਵਾ ਸ਼ਾਮ ਨੂੰ ਡਿਊਟੀ ਤੋਂ ਤੇ ਸਾਰਾ ਕੁਝ ਦੇਖ ਰਿਹਾ ਸੀ ਵੀ ਫੇਰ ਕਲੇਸ਼ ਹੋ ਰਿਹਾ। ਤਾਂ ਸੱਸ ਗੁੱਸੇ 'ਚ ਆ ਕੇ ਕਹਿ ਦਿੰਦੀ ਆ ਵੀ ਜੇ ਸਾਡੇ ਮੁੰਡੇ ਤੋਂ ਕੁਝ ਨਹੀਂ ਹੁੰਦਾ ਵੀ ਤੁਸੀਂ ਉਹ ਟਰਾਈ ਕਰ ਲਓ, ਵੀ ਤੁਸੀਂ ਸਾਨੂੰ ਬੱਚਾ ਦੇ ਦਿਓ।
ਇਹ ਜਿਹੜੀ ਗੱਲ ਆ ਉਹਦੇ ਦਿਮਾਗ ਦੇ ਵਿੱਚ ਬਹਿ ਜਾਂਦੀ ਆ ਜੀ ਬੱਤਰੋ ਖਾਨ ਦੀ ਕਿ ਉਹਦੀ ਸੱਸ ਨੇ ਇਹ ਆਪ ਹਾਮੀ ਭਰੀ ਆ। ਸ਼ਬਨਮ ਵੈਸੇ ਹੀ ਬੜੀ ਖੂਬਸੂਰਤ ਸੀ। ਤਾਂ ਰਾਤ ਨੂੰ ਜਦੋਂ ਸ਼ਬਨਮ ਆਪਣੇ ਕਮਰੇ ਦੇ ਵਿੱਚ ਚਲ ਜਾਂਦੀ ਹੈ, ਬੱਤਰੋ ਖਾਨ ਤੇ ਉਹਦੀ ਘਰਵਾਲੀ ਆਪਣੇ ਕਮਰੇ ਦੇ ਵਿੱਚ ਆ ਜਾਂਦੇ ਆ ਤੇ ਆਪਸ ਦੇ ਵਿੱਚ ਇੱਕ ਸਲਾਹ ਕਰਦੇ ਆ ਤੇ ਉਹ ਸਲਾਹ ਨੂੰ ਉਹਨਾਂ ਨੇ ਅਗਲੇ ਦਿਨ ਹੀ ਅੰਜਾਮ ਦੇਣਾ ਸੀਗਾ। ਸਵੇਰ ਹੁੰਦੀ ਆ ਜੀ, ਰੋਜ਼ ਦੇ ਵਾਂਗੂ ਬੱਤਰੋ ਖਾਨ ਆਪਣਾ ਆਟੋ ਲੈ ਕੇ ਘਰੋਂ ਚਲਿਆ ਜਾਂਦਾ ਵਾ ਦਿਹਾੜੀ ਲਾਉਣ ਦੇ ਲਈ। ਤੇ ਜਦੋਂ ਸ਼ਾਮ ਹੁੰਦੀ ਆ, ਅੱਜ ਦੀ ਸ਼ਾਮ ਉਹ ਬਹੁਤ ਜ਼ਿਆਦਾ ਡਰਿੰਕ ਕਰਕੇ ਆਉਂਦਾ, ਦਾਰੂ ਦੇ ਨਾਲ ਪੂਰਾ ਉਹ ਰੱਜਿਆ ਘਰ ਆਇਆ ਸੀਗਾ। ਆ ਕੇ ਪਹਿਲਾਂ ਉਹ ਬਾਹਰ ਬੈਠਦਾ ਵਾ ਤੇ ਗੱਲਬਾਤ ਕਰਦਾ ਆਪਣੀ ਘਰਵਾਲੀ ਦੇ ਨਾਲ। ਉਸ ਤੋਂ ਬਾਅਦ ਜੀ ਉਹ ਆਪਣੇ ਕਮਰੇ ਦੇ ਵਿੱਚ ਚਲਿਆ ਜਾਂਦਾ ਵਾ। ਜਦੋਂ ਉਹ ਆਪਣੇ ਕਮਰੇ ਦੇ ਵਿੱਚ ਜਾਂਦਾ ਵਾ ਤਾਂ ਸ਼ਬਨਮ ਦੀ ਸੱਸ ਉਹਨੂੰ ਥੋੜ੍ਹੀ ਦੇਰ ਬਾਅਦ ਕਹਿੰਦੀ ਆ ਕਿ ਜਾ ਕੇ ਦੇਖ ਕੇ ਆ ਵੀ ਤੇਰੇ ਜਿਹੜੇ ਡੈਡੀ ਨੇ ਉਹ ਠੀਕ ਨੇ, ਵੀ ਮੈਨੂੰ ਅੱਜ ਕੁਝ ਠੀਕ ਨਹੀਂ ਲੱਗ ਰਿਹਾ, ਵੀ ਉਹਨਾਂ ਨੂੰ ਰੋਟੀ ਰੋਟੀ ਪੁੱਛਿਆ ਤੇ ਰੋਟੀ ਤੋਂ ਬਾਅਦ ਜੇ ਉਹਨਾਂ ਨੇ ਕੋਈ ਦਵਾਈ ਲੈਣੀ ਉਹ ਵੀ ਦੇ ਆ। ਸ਼ਬਨਮ ਜਦੋਂ ਆਪਣੇ ਸਹੁਰੇ ਦੇ ਕਮਰੇ ਦੇ ਵਿੱਚ ਜਾਂਦੀ ਆ ਉਹਨਾਂ ਦਾ ਪਤਾ ਲੈਣ ਦੇ ਲਈ ਤਾਂ ਬਾਹਰੋਂ ਉਹਦੀ ਸੱਸ ਕੁੰਡਾ ਲਾ ਲੈਂਦੀ ਹੈ, ਮਤਲਬ ਕੁੰਡਾ ਬਾਹਰੋਂ ਬੰਦ ਕਰ ਲੈਂਦੀ ਆ। ਜਿੱਦਾਂ ਹੀ ਕੁੰਡਾ ਬਾਹਰੋਂ ਬੰਦ ਹੁੰਦਾ ਵਾ ਤਾਂ ਬੱਤਰੋ ਖਾਨ ਭੁੱਖੇ ਜਿੱਦਾਂ ਸ਼ੇਰ ਹੁੰਦੇ ਆ ਉੱਦਾਂ ਸ਼ਬਨਮ ਨੂੰ ਪੈ ਜਾਂਦਾ ਵਾ, ਉਹਦੇ ਕੱਪੜੇ ਪਾੜ ਦਿੰਦਾ, ਉਹਦੇ ਨਾਲ ਜਬਰ ਜਨਾਹ ਕੀਤਾ ਜਾਂਦਾ ਵਾ। ਸ਼ਬਨਮ ਹੱਥ ਜੋੜਦੀ ਆ, ਰੋਂਦੀ ਆ, ਕੁਰਲਾਉਂਦੀ ਆ ਕਿ ਇਹ ਸਾਰਾ ਕੁਝ ਠੀਕ ਨਹੀਂ ਹੈਗਾ, ਇਹ ਪਾਪ ਆ, ਵੀ ਮੇਰੇ ਨਾਲ ਇੱਦਾਂ ਤੁਸੀਂ ਨਾ ਕਰੋ। ਪਰ ਬੱਤਰੋ ਖਾਨ ਪੂਰਾ ਨਸ਼ੇ ਦੇ ਵਿੱਚ ਸੀ, ਉਹ ਕੁਝ ਵੀ ਨਹੀਂ ਸੁਣਨਾ ਚਾਹੁੰਦਾ ਸੀ। ਅੱਧਾ ਘੰਟਾ ਪੂਰਾ ਉਹਦੇ ਨਾਲ ਇੱਕ ਤਰ੍ਹਾਂ ਇਹ ਬਲਾਤਕਾਰ ਹੀ ਸੀਗਾ, ਉਹ ਕੀਤਾ ਜਾਂਦਾ ਵਾ। ਅੱਧੇ ਘੰਟੇ ਬਾਅਦ ਜੀ ਜਦੋਂ ਉਹਦੀ ਸੱਸ ਬਾਹਰੋਂ ਕੁੰਡਾ ਖੋਲ੍ਹਦੀ ਆ ਤਾਂ ਰੋਂਦੀ ਕੁਰਲਾਉਂਦੀ ਹੋਈ ਸ਼ਬਨਮ ਨੂੰ ਆਪਣੇ ਨਾਲ ਲੈ ਜਾਂਦੀ ਆ। ਫਿਰ ਇਹ ਜਿਹੜਾ ਖੇਡ ਸੀ ਇੱਕ ਵਾਰ ਨਹੀਂ ਕਈ ਵਾਰ ਹੋਇਆ। ਹੁਣ ਜਦੋਂ ਵੀ ਬੱਤਰੋ ਖਾਨ ਦਾ ਮੂਡ ਹੁੰਦਾ ਸੀਗਾ, ਸ਼ਰਾਬ ਦੇ ਨਸ਼ੇ ਦੇ ਵਿੱਚ ਹੁੰਦਾ ਸੀ, ਉਹ ਸ਼ਬਨਮ ਦੇ ਨਾਲ ਜਬਰ ਜਨਾਹ ਕਰਦਾ ਸੀ ਤੇ ਉਹਦੀ ਜਿਹੜੀ ਘਰਵਾਲੀ ਆ ਬੱਤਰੋ ਖਾਨ ਦੀ, ਸ਼ਬਨਮ ਦੀ ਸੱਸ, ਉਹ ਵੀ ਕੁਝ ਨਹੀਂ ਸੀ ਕਹਿੰਦੀ। ਉਹ ਇੰਨੀ ਲਾਲਚੀ ਹੋ ਹੋ ਚੁੱਕੀ ਸੀ ਆਪਣੀ ਔਲਾਦ ਦੇ ਲਈ। ਹੁਣ ਇਹ ਸਾਰਾ ਕੁਝ ਸ਼ਬਨਮ ਚਾਹੁੰਦੀ ਤਾਂ ਵਸੀਮ ਖਾਨ ਨੂੰ ਦੱਸ ਸਕਦੀ ਸੀ, ਪਰ ਆਪਣੀ ਸੱਸ ਤੋਂ ਉਹ ਡਰਦੀ ਸੀ। ਸੱਸ ਨੇ ਉਹਨੂੰ ਧਮਕਾਇਆ ਹੋਇਆ ਸੀ ਕਿ ਅੰਜਾਮ ਬਹੁਤ ਬੁਰਾ ਹੋਊਗਾ ਜੇ ਤੂੰ ਵਸੀਮ ਖਾਨ ਨੂੰ ਕੁਝ ਵੀ ਦੱਸਿਆ ਤਾਂ ਮੈਂ ਤੈਨੂੰ ਨਾ ਆਪਣੇ ਘਰ ਦੇ ਵਿੱਚ ਰਹਿਣ ਨਹੀਂ ਦਊਂਗੀ, ਤੈਨੂੰ ਮੈਂ ਬਾਹਰ ਕੱਢ ਦੂੰਗੀ, ਦਰ ਦਰ ਤੇ ਠੋਕਰਾਂ ਖਾ ਖਾਣ ਤੇ ਤੈਨੂੰ ਮਜਬੂਰ ਕਰ ਦੂੰਗੀ। ਉਹ ਵਿਚਾਰੀ ਭੋਲੀ ਕੁੜੀ ਸੀ ਸ਼ਬਨਮ, ਕੋਈ ਵੀ ਸਟੈਪ ਨਹੀਂ ਚੱਕ ਸਕੀ ਤੇ ਉਹ ਸਾਰਾ ਕੁਝ ਜੋ ਕੁਝ ਉਹਦੇ ਨਾਲ ਹੋ ਰਿਹਾ ਸੀਗਾ ਉਹ ਸਹਿੰਦੀ ਰਹੀ। ਤੇ ਉਹਦੇ ਪਰਿਵਾਰ ਵਾਲੇ ਵੀ ਗਰੀਬ ਸੀ, ਉਹ ਵਿਚਾਰੇ ਕੀ ਕਰ ਸਕਦੇ ਸੀ, ਨਾ ਉਹ ਆਪਣੇ ਮਾਂ-ਬਾਪ ਦੇ ਕੋਲ ਜਾ ਕੇ ਇਹ ਦੁੱਖ ਦੱਸ ਸਕਦੀ ਸੀ, ਪਰ ਬਸ ਚੁੱਪ ਕਰਕੇ ਉਹ ਸਹਿੰਦੀ ਰਹੀ। ਚਲੋ ਜੋ ਮੰਨਤ ਸੀਗੀ ਜੀ ਉਹਦੀ ਸੱਸ ਦੀ ਉਹ ਪੂਰੀ ਹੋ ਜਾਂਦੀ ਆ ਤੇ ਇੱਕ ਦਿਨ ਇੱਕ ਖਬਰ ਆ ਜਾਂਦੀ ਆ ਕਿ ਜਿਹੜੀ ਸ਼ਬਨਮ ਆ ਉਹ ਪ੍ਰੈਗਨੈਂਟ ਹੋ ਚੁੱਕੀ ਆ।
ਹੁਣ ਸਾਰੇ ਜਣੇ ਬਹੁਤ ਖੁਸ਼ ਸੀ ਸਿਵਾਏ ਦੋ ਜਣਿਆਂ ਦੇ, ਇੱਕ ਸ਼ਬਨਮ ਦੇ ਤੇ ਇੱਕ ਵਸੀਮ ਖਾਨ ਦੇ। ਵਸੀਮ ਖਾਨ ਨੂੰ ਇਹ ਪਤਾ ਸੀ ਕਿ ਜਿਹੜਾ ਬੱਚਾ ਜਿਹਦੀ ਇਹ ਖੁਸ਼ੀ ਮਨਾ ਰਹੀ ਆ ਮੇਰੀ ਮਾਂ, ਇਹ ਮੇਰਾ ਹੈ ਹੀ ਨਹੀਂ। ਉਹਨੂੰ ਹੁਣ ਸ਼ੱਕ ਹੁੰਦਾ ਸ਼ਬਨਮ ਦੇ ਉੱਤੇ। ਸ਼ਬਨਮ ਨੇ ਵੀ ਖੁਸ਼ੀ ਕੀ ਮਨਾਉਣੀ ਸੀ ਜਦ ਉਹਨੂੰ ਪਤਾ ਸੀ ਵੀ ਇਹ ਬੱਚਾ ਜਿਹੜਾ ਉਹਦੇ ਸਹੁਰੇ ਦਾ ਵੀ ਸਮਾਜ ਦੇ ਵਿੱਚ ਕਿਹੜੇ ਮੂੰਹ ਦੇ ਨਾਲ ਇਹ ਜਨਮ ਲਊਗਾ ਜਾਂ ਲਊਗੀ, ਕੀ ਉਹ ਉਹਦਾ ਫਿਊਚਰ ਕੀ ਹੋਊਗਾ, ਉਹ ਬਹੁਤ ਸਾਰੇ ਸਵਾਲ ਉਹਦੇ ਮਨ ਦੇ ਵਿੱਚ ਸੀਗੇ। ਤਾਂ ਵਸੀਮ ਖਾਨ ਵਾਪਸ ਜਦੋਂ ਆਉਂਦਾ ਵਾ ਰਾਏ ਬਰੇਲੀ ਦੇ ਵਿੱਚ ਲਖਨਊ ਤੋਂ, ਤਾਂ ਆ ਕੇ ਸਿੱਧਾ ਉਹ ਸਵਾਲ ਸ਼ਬਨਮ ਨੂੰ ਕਰਦਾ ਵਾ ਵੀ ਮੈਂ ਤਾਂ ਬਾਹਰ ਰਹਿਣਾ ਵਾਂ, ਵੀ ਆਪਣੇ ਵਿੱਚ ਕਦੇ ਕੋਈ ਸੰਬੰਧ ਨਹੀਂ ਬਣਿਆ, ਤਾਂ ਇਹ ਬੱਚਾ ਕਿਵੇਂ ਹੋਇਆ, ਵੀ ਮੈਨੂੰ ਦੱਸ ਦੇ ਇਹ ਬੱਚਾ ਕਿਹਦਾ ਵਾ। ਤਾਂ ਉਹ ਰੋਣ ਲੱਗ ਜਾਂਦੀ ਆ, ਤਾਂ ਉਹ ਆਪਣੀ ਸਹੁੰ ਦਿੰਦਾ ਵਾ ਵੀ ਮੈਨੂੰ ਦੱਸ ਤੂੰ ਵੀ ਇਹ ਸਾਰਾ ਕੁਝ ਕੀ ਆ ਤੇ ਇਹਦੇ ਪਿੱਛੇ ਕੀ ਕਹਾਣੀ ਆ। ਫੇਰ ਉਹ ਟੁੱਟਦੀ ਆ ਤੇ ਦੱਸਦੀ ਆ ਜੀ ਸਾਰਾ ਜੋ ਕੁਝ ਵੀ ਉਹਦੇ ਨਾਲ ਹੋਇਆ ਕਿ ਤੇਰੀ ਗੈਰ ਹਾਜ਼ਰੀ ਦੇ ਵਿੱਚ ਜਿਹੜਾ ਤੇਰਾ ਪਿਓ ਹੀ ਆ ਉਹੀ ਮੇਰੇ ਨਾਲ ਨਾਜਾਇਜ਼ ਸੰਬੰਧ ਬਣਾਉਂਦਾ ਰਿਹਾ ਵਾ, ਇਹ ਬੱਚਾ ਹੋਰ ਕਿਸੇ ਦਾ ਨਹੀਂ, ਤੇਰੇ ਆਪਣੇ ਪਿਓ ਦਾ ਵਾ। ਇਹ ਸੁਣ ਕੇ ਜੀ ਜਿੱਦਾਂ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਗਈ ਵਸੀਮ ਖਾਨ ਦੇ, ਕੁਝ ਵੀ ਉਹਨੂੰ ਸਮਝ ਹੀ ਨਹੀਂ ਆ ਰਹੀ ਵੀ ਆਹ ਕੀ ਹੋ ਗਿਆ, ਵੀ ਇਹ ਸਾਰਾ ਕੁਝ ਮੇਰੇ ਮਾਂ-ਬਾਪ ਕਰ ਸਕਦੇ ਆ ਮੇਰੇ ਨਾਲ ਉਹ ਵੀ, ਤੇ ਉਹਨੂੰ ਬਿਲਕੁਲ ਵੀ ਯਕੀਨ ਨਹੀਂ ਸੀ ਹੋ ਰਿਹਾ, ਪਰ ਸੱਚਾਈ ਇਹੀ ਸੀ। ਇਸ ਤੋਂ ਬਾਅਦ ਜੀ ਉਹ ਪੂਰਾ ਵਿਰੋਧ ਕਰਦਾ, ਉਹਨਾਂ ਦੇ ਨਾਲ ਲੜਦਾ ਝਗੜਦਾ ਵਾ, ਜਾ ਕੇ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਬੋਲਦਾ ਵਾ ਤੇ ਉਹਨਾਂ ਨੂੰ ਇਹ ਗੱਲ ਕਹਿ ਕੇ ਕਿ ਅੱਜ ਤੋਂ ਬਾਅਦ ਨਾ ਮੈਂ ਤੁਹਾਡਾ ਮੁੰਡਾ ਵਾਂ ਤੇ ਨਾ ਇਹ ਤੁਹਾਡੀ ਨੂੰਹ ਆ, ਅਸੀਂ ਦੋਨੋਂ ਲਖਨਊ ਚੱਲੇ ਆ ਹਮੇਸ਼ਾ ਹਮੇਸ਼ਾ ਦੇ ਲਈ, ਤੁਹਾਡਾ ਤੇ ਮੇਰਾ ਰਿਸ਼ਤਾ ਖਤਮ ਆ। ਆਪਣੇ ਮਾਂ-ਬਾਪ ਦੇ ਨਾਲੋਂ ਉਹ ਰਿਸ਼ਤਾ ਤੋੜ ਕੇ ਲਖਨਊ ਚਲਿਆ ਜਾਂਦਾ, ਪਰ ਆਪਣੇ ਬੱਚੇ ਨੂੰ ਜਿਹੜਾ ਸ਼ਬਨਮ ਦੇ ਪੇਟ ਦੇ ਵਿੱਚ ਪਲ ਰਿਹਾ ਸੀ, ਭਾਵੇਂ ਉਹ ਉਹਦੇ ਪਿਓ ਦਾ ਬੱਚਾ ਸੀ ਪਰ ਸ਼ਬਨਮ ਦਾ ਸੀ, ਉਹ ਉਹਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾਉਂਦਾ, ਕੋਈ ਅਬੋਰਸ਼ਨ ਜਾਂ ਕੁਝ ਵੀ ਇੱਦਾਂ ਦਾ ਨਹੀਂ ਕੀਤਾ ਜਾਂਦਾ। ਉਹ ਉਸ ਬੱਚੇ ਨੂੰ ਨਾਲ ਲੈ ਕੇ ਬਾਅਦ ਦੇ ਵਿੱਚ ਲਖਨਊ ਦੇ ਵਿੱਚ ਰਹਿਣ ਲੱਗ ਜਾਂਦੇ ਨੇ। ਪਰ ਕੀਤੀ ਬਹੁਤ ਘਟੀਆ ਹਰਕਤ ਜੀ ਜਿਹੜੀ ਬੱਤਰੋ ਖਾਨ ਤੇ ਉਹਦੀ ਘਰਵਾਲੀ ਨੇ ਰਲ ਕੇ ਕੀਤੀ ਕਿ ਔਲਾਦ ਦੇ ਸੁੱਖ ਦੇ ਵਿੱਚ ਇੰਨੇ ਪਾਗਲ ਹੋ ਗਏ, ਇੰਨੇ ਲਾਲਚੀ ਹੋ ਗਏ ਕਿ ਮਰਿਆਦਾਵਾਂ ਭੁੱਲ ਗਏ ਕਿ ਕੀ ਮਰਿਆਦਾਵਾਂ ਨੇ ਰਿਸ਼ਤਿਆਂ ਦੀਆਂ, ਕਿਹੜੇ ਰਿਸ਼ਤੇ ਦੇ ਵਿੱਚ ਕੀ ਹੋਣਾ ਚਾਹੀਦਾ ਵਾ। ਜੇ ਬੱਚਾ ਨਹੀਂ ਹੁੰਦਾ ਤਾਂ ਉਹ ਇੱਕ ਗੱਲ ਅਲੱਗ ਆ, ਕੁਦਰਤ ਦੇ ਹੱਥ ਆ ਉਹ। ਆਪਾਂ ਇਹ ਜਿਹੜਾ ਕੁਝ ਕਰਦੇ ਆ ਇਹ ਨਾ ਸਮਾਜ ਦੇ ਵਿੱਚ ਪ੍ਰਵਾਨ ਆ, ਨਾ ਉਹ ਪਰਮਾਤਮਾ ਦੇ ਦਰ ਤੇ ਪ੍ਰਵਾਨ ਆ। ਸਾਨੂੰ ਇਨਸਾਨਾਂ ਨੂੰ ਇਹ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਆ ਜੀ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ ਜਲਦੀ ਮਿਲੂੰਗਾ।